ਅੱਜ ਤਾਂ ਇਸ ਮਾਹੌਲ ਨੇ ਪੱਤਰਕਾਰ ਭਾਈਚਾਰੇ ਦਾ ਸਿਰ ਉੱਚਾ ਕਰ ਦਿੱਤਾ, ਕਿਉਂਕਿ ਪੱਤਰਕਾਰ ਭਾਈਚਾਰਾ ਅਕਸਰ ਹੀ ਤੁਸੀਂ ਵੇਖਦੇ ਹੋ ਕਿ ਆਮ ਜਨਤਾ ਵਾਸਤੇ ਦਿਨ ਰਾਤ ਇੱਕ ਕਰ ਦਿੰਦਾ ਹੈ। ਔਰ ਜਦੋਂ ਵੀ ਕਾਲ ਆਉਂਦੀ ਹੈ ਤਾਂ ਹਰ ਪੱਤਰਕਾਰ ਦੇ ਮਨ ਵਿੱਚ ਖਿਆਲ ਆਉਂਦਾ ਕਿ ਜੇ ਮੈਂ ਨਹੀਂ ਪਹੁੰਚ ਸਕਦਾ ਤਾਂ ਦੂਸਰਾ ਪਹੁੰਚ ਜਾਵੇ, ਕਿਉਂਕਿ ਕਿਸੇ ਦੇ ਉੱਤੇ ਕੀ ਅੜਚਣ ਆ ਗਈ ਹੈ, ਕੀ ਮਜਬੂਰੀ ਆ ਔਰ ਕਿਹੜਾ ਟਾਈਮ ਹੈ, ਹਰ ਟਾਈਮ ਨੂੰ ਮੌਕੇ ਤੇ ਸੰਭਾਲਦੇ ਆ, ਜਿਵੇਂ ਕਿ ਪੁਲਿਸ ਵੀ ਆਪਣੀ ਡਿਊਟੀ ਜਿਹੜੀ ਆ ਸਮੇਂ ਨਾਲ ਸੰਭਾਲਦੀ ਆ। ਐਵੇਂ ਹੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਔਰ ਪੱਤਰਕਾਰਤਾ ਨੂੰ ਪਹਿਚਾਨਣ ਵਾਲੇ ਬਹੁਤ ਸਾਰੇ ਇਹੋ ਜਿਹੇ ਸਮਾਜ ਸੇਵੀ ਔਰ ਇਹੋ ਜਿਹੀਆਂ ਉੱਘੀਆਂ ਸ਼ਖਸੀਅਤਾਂ ਨੇ ਗੁਰਦਾਸਪੁਰ ਦੇ ਵਿੱਚ, ਜਿਵੇਂ ਕਿ ਤੁਸੀਂ ਵੇਖਦੇ ਹੋ ਆਰਪੀ ਅਰੋੜਾ ਹਸਪੀਟਲ ਦੇ ਓਨਰ ਨੇ, ਔਰ ਇਹਨਾਂ ਨੇ ਪੱਤਰਕਾਰਤਾ ਨੂੰ ਪਹਿਚਾਨਦੇ ਹੋਏ ਉਹਨਾਂ ਦੇ ਹੱਕ ਵਾਸਤੇ ਆਵਾਜ਼ ਉਠਾਈ ਹੈ ਔਰ ਇੱਕ ਆਵਾਜ਼ ਦੇ ਵਿੱਚ ਇੱਕ ਮੈਸੇਜ ਦਿੱਤਾ, ਛੋਟਾ ਜਿਹਾ ਮੈਸੇਜ ਹੈ ਔਰ ਗੁਰਦਾਸਪੁਰ ਦੇ ਵਿੱਚੋਂ ਪਹਿਲ ਕਰ ਦਿੱਤੀ ਹੈ। ਹੋ ਸਕਦਾ ਹੈ।